ਸਟੂਡੈਂਟ ਯੂਨੀਅਨ ਚੋਣਾਂ ਦੇ ਲਈ VOTING ਹੁਣ ਖਤਮ ਹੋ ਚੁੱਕੀ ਹੈ। ਸ਼ਾਮ ਤੱਕ ਇਸ ਦੇ ਰਿਜ਼ਲਟ ਵੀ ਆ ਜਾਣਗੇ ਤੇ ਨਤੀਜੇ ਐਲਾਨ ਦਿੱਤੇ ਜਾਣਗੇ। ਪ੍ਰਧਾਨ ਅਹੁਦੇ ਦੇ ਲਈ ਅੱਠ ਉਮੀਦਵਾਰਾਂ ਦੇ ਵਿਚਾਲੇ ਇਹ ਮੁਕਾਬਲਾ ਹੋਇਆ ਸੀ ਤੇ ਪ੍ਰਧਾਨ ਅਹੁਦੇ ਦੇ ਲਈ ਮੈਦਾਨ ਦੇ ਵਿੱਚ ਕੁੱਲ ਤਿੰਨ ਮਹਿਲਾ ਉਮੀਦਵਾਰ ਵੀ ਉਤਰੀ ਸੀ।
ਪੰਜਾਬ, ਹਰਿਆਣਾ ਤੇ ਹਿਮਾਚਲ ਦੀ ਰਾਜਨੀਤੀ ਦੀ ਇੱਕ ਪ੍ਰੀਖਿਆ ਇਸ ਵੇਲੇ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਛਾਤਰ ਸੰਘ ਚੋਣਾਂ ਜਿਹੜੀਆਂ ਹੈਗੀਆਂ ਨੇ, ਇਹ ਛਾਤਰ ਸੰਘ ਚੋਣਾਂ ਜਿਹੜੀਆਂ Panjab University ਹੁੰਦੀਆਂ ਨੇ, ਕਾਫੀ ਆਪਣਾ ਮਹੱਤਵ ਰਾਜਨੀਤੀ ਦੇ ਵਿੱਚ ਵੀ ਰੱਖਦੀਆਂ ਨੇ, ਕਿਉਂਕਿ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਕਈ ਵੱਡੇ ਰਾਜਨੇਤਾ ਜਿਹੜੇ ਹੈਗੇ ਨੇ ਉਹ ਇਹਨਾਂ ਚੋਣਾਂ ਦੇ ਵਿੱਚੋਂ ਨਿਕਲ ਕੇ ਬਾਹਰ ਆਏ ਨੇ ਤੇ ਇੱਕ ਇਹ ਕਿਹਾ ਜਾਵੇ ਕਿ ਰਾਜਨੀਤੀ ਦੀ ਨਰਸਰੀ ਜਿਹੜੀ ਹੈਗੀ ਹੈ ਉਹ Panjab University ਨੂੰ ਕਿਹਾ ਜਾਂਦਾ ਹੈ। ਇਸੇ ਕਰਕੇ ਹਰ ਸਾਲ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਕਾਫੀ ਇੰਟਰਸਟ ਦੇ ਨਾਲ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਲੈਂਦੀਆਂ ਨੇ, ਕਿਉਂਕਿ ਤਮਾਮ ਪਾਰਟੀਆਂ ਦੀਆਂ ਜਿਹੜੀਆਂ ਰਾਜਨੀਤਿਕ ਇਕਾਈਆਂ ਨੇ, ਛਾਤਰ ਜਿਹੜੇ ਸੰਘ ਨੇ, ਉਹ ਇਹਨਾਂ ਦੇ ਵਿੱਚ ਹਿੱਸਾ ਲੈਂਦੇ ਨੇ। ਕਿਤੇ ਨਾ ਕਿਤੇ ਜਿਹੜੇ ਵੱਡੇ ਰਾਜਨੇਤਾ ਨੇ ਉਹ ਡਾਇਰੈਕਟ ਤੌਰ ਤੇ ਕਿ ਆਪਣੇ ਆਪਣੇ ਸਟੂਡੈਂਟ ਇਕਾਈ ਵਾਸਤੇ ਪ੍ਰਚਾਰ ਵਾਸਤੇ ਵੀ ਯੂਨੀਵਰਸਿਟੀ ਦੇ ਵਿੱਚ ਪਹੁੰਚਦੇ ਨੇ। ਇਹ ਚੋਣਾਂ ਯੂਨੀਵਰਸਿਟੀ ਤੋਂ ਇਲਾਵਾ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਦਸ ਕਾਲਜਾਂ ਦੇ ਕਰੀਬ ਇਕਾਵਨ ਹਜ਼ਾਰ ਤੋਂ ਵੱਧ ਸਟੂਡੈਂਟ ਜਿਹੜੇ ਹੈਗੇ ਨੇ ਉਹ ਇਹਨਾਂ ਦੇ ਵਿੱਚ ਵੋਟ। ਅੱਜ ਹੀ ਇਹਨਾਂ ਦਾ ਰਿਜ਼ਲਟ ਜਿਹੜਾ ਹੈਗਾ ਉਹ ਆਉਣਾ ਹੈ, ਸ਼ਾਮ ਤੱਕ ਰਿਜ਼ਲਟ ਜਿਹੜਾ ਹੈਗਾ ਉਹ ਡਿਕਲੇਅਰ ਹੋ ਜਾਵੇਗਾ ਤੇ ਕਾਫੀ ਜ਼ਿਆਦਾ ਦਿਲਚਸਪ ਜਿਹੜਾ ਹੈਗਾ ਛਾਤਰ ਸੰਗਠਨਾਂ ਵੱਲੋਂ ਇਹਨਾਂ ਚੋਣਾਂ ਦੇ ਵਿੱਚ ਵਿਖਾਇਆ ਜਾਂਦਾ ਹੈ। ਕੈਮਰਾਮੈਨ ਅਮਿਤ ਵਾਲੀਆ।